Global Jhaat channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਗੁਰਲਾਲ ਸਿੰਘ ਸਿੱਧੂ ਤੇ ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਉਹ ਕਰਨੀ ਆ ਕਿ ਘਰੇ ਬੈਠ ਕੇ ਪੈਸਾ ਕਿਵੇਂ ਕਮਾਇਆ ਜਾ ਸਕਦਾ। ਗੱਲ ਤਾਂ ਵੇਖਣ ਨੂੰ ਇਹ ਬੜੀ ਅਚੰਭੇ ਜਿਹੀ ਵਾਲੀ ਲੱਗਦੀ ਆ ਵੀ ਘਰੇ ਬੈਠੇ ਪੈਸਾ ਕਿਵੇਂ ਕਮਾ ਸਕਦੇ ਆ, ਪਰ ਘਰੇ ਬੈਠੇ ਵੀ ਪੈਸਾ ਕਮਾਇਆ ਜਾ ਸਕਦਾ। ਮੇਰੇ ਨਾਲ ਅੱਜ ਉਹ ਸ਼ਖਸੀਅਤ ਹਾਜ਼ਰ ਨੇ ਜਿਹੜੇ ਘਰੇ ਬੈਠ ਕੇ ਪੈਸਾ ਕਮਾ ਰਹੇ ਨੇ ਤੇ ਅੱਜ ਆਪਾਂ ਉਹਨਾਂ ਤੋਂ ਇਹੀ ਪੁੱਛਾਂਗੇ ਕਿ ਘਰੇ ਬੈਠ ਕੇ ਪੈਸਾ ਤੁਸੀਂ ਕਮਾ ਕਿਵੇਂ ਰਹੇ ਹੋ, ਤਾਂ ਜੋ ਆਪਾਂ ਵੀ ਕੋਈ ਚਾਰ ਪੈਸੇ ਕਮਾ ਲਈਏ। ਮੇਰੀ ਮੁਰਾਦ ਹੈ ਜੀ ਬਾਈ ਜਗਵਿੰਦਰ ਸਿੰਘ ਬਰਾੜ ਜੀ ਤੋਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ, ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਵਿਚਾਰ ਇੱਥੇ ਸ਼ੇਅਰ ਕਰਨ ਦਾ ਮੌਕਾ ਦਿੱਤਾ ਗਾ। ਘਰ ਬੈਠੇ ਪੈਸੇ ਕਮਾਉਣ ਦੀ ਗੱਲ ਆ ਜਿਹੜੀ, ਬਹੁਤ ਸਾਰੇ ਲੋਕ ਕਮਾਉਂਦੇ ਹੈਗੇ, ਸਾਰੇ ਹੀ ਜਿਨ੍ਹਾਂ ਕੋਲ ਕੋਈ ਕਿਰਾਏ 'ਤੇ ਦੇਣ ਨੂੰ ਪ੍ਰੋਪਰਟੀ ਹੈਗੀ ਥੋੜ੍ਹੀ ਬਹੁਤ, ਜਿਵੇਂ ਆਪਾਂ ਜ਼ਮੀਨਾਂ ਠੇਕੇ 'ਤੇ ਦਿੰਦੇ ਹਾਂ, ਕੋਈ ਦੁਕਾਨ ਕਿਰਾਏ 'ਤੇ ਦਿੰਦਾ, ਕੋਈ PG ਵਾਸਤੇ ਘਰ ਦਿੰਦਾ ਕਿਰਾਏ 'ਤੇ, ਉਹ ਸਾਰੇ ਤਰੀਕੇ ਹੈਗੇ ਜਿਹਦੇ ਵਿੱਚ ਕਿ ਆਪਾਂ ਨੂੰ ਘਰ ਬੈਠਿਆਂ ਕਮਾਈ ਹੁੰਦੀ ਹੈਗੀ ਬਿਨਾਂ ਕੋਈ ਕੰਮ ਕੀਤਿਆਂ।
ਹੂੰ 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 ਹੂੰ
ਪਰ ਇਹਦੇ ਵਿੱਚ ਇਹ ਹੈ ਕਿ ਸਾਰਿਆਂ ਕੋਲ ਇੰਨੀ ਪ੍ਰੋਪਰਟੀ ਨਹੀਂ ਹੁੰਦੀ ਕਿ ਉਹ ਕਿਰਾਏ 'ਤੇ ਦੇ ਸਕਣ। ਓਕੇ, ਕਈ ਨੌਕਰੀ ਪੇਸ਼ਾ ਹੀ ਹੁੰਦੇ ਆ ਇਕੱਲੇ, ਆਪਦਾ ਘਰ ਹੁੰਦਾ ਇੱਕ ਰਹਿਣ ਜੋਗਾ।
ਹੂੰ। ਨੌਕਰੀ ਪੇਸ਼ਾ ਵੀ ਹੁੰਦੇ ਆ, ਕਈ ਨੌਕਰੀ ਪੇਸ਼ਾ ਵੀ ਨਹੀਂ ਹੁੰਦੇ ਜੀ ਵਿਚਾਰੇ। ਕੋਈ ਲੋਕ ਚਲੋ ਕੋਈ ਦੁਕਾਨਦਾਰੀ ਕਰਦਾ, ਕੋਈ ਹੋਰ ਕਰਦਾ, ਕੋਈ ਜਿਵੇਂ ਛੋਟਾ ਜ਼ਿਮੀਂਦਾਰ ਹੈ ਜੀ, ਉਹਨੂੰ ਵੀ ਇੰਨੀ ਕਮਾਈ ਨਹੀਂ ਹੁੰਦੀ।
ਹਾਂਜੀ।
ਇਹ ਜਿਹੜਾ ਘਰੇ ਬੈਠ ਕੇ ਪੈਸਾ ਆਪਾਂ ਕਮਾਉਣਾ ਹੈ ਜੀ, ਮਤਲਬ ਸ਼ੇਅਰ ਮਾਰਕੀਟ ਵਗੈਰਾ ਦੇ ਵਿੱਚੋਂ, ਜਿਵੇਂ ਤੁਸੀਂ ਕਰ ਰਹੇ ਹੋ ਕਾਫੀ ਲੰਬੇ ਸਮੇਂ ਤੋਂ, ਇਹ ਸੱਚ ਹੈ ਜੀ ਵੀ ਇਹਦੇ ਵਿੱਚੋਂ ਕੋਈ ਕਮਾਈ ਹੋ ਜਾਂਦੀ ਹੈ?
ਹਾਂਜੀ, ਬਿਲਕੁਲ। ਹਾਂਜੀ। ਹਾਂਜੀ, ਬਿਲਕੁਲ। ਸ਼ੇਅਰ ਮਾਰਕੀਟ ਦੇ ਵਿੱਚ ਆਪਾਂ ਥੋੜ੍ਹੇ ਪੈਸੇ ਨਾਲ ਵੀ ਸ਼ੁਰੂ ਕਰ ਸਕਦੇ ਹੈਗੇ, ਇਹਦੇ ਵਿੱਚ ਵੀ ਕਮਾਈ ਹੁੰਦੀ ਹੈਗੀ।
ਹੂੰ ਹੂੰ ਹੂੰ
ਜਿੱਦਾਂ ਆਪਾਂ FD ਕਰਾਉਣੇ ਹੈਗੇ, ਉਹਦੇ ਰਿਟਰਨ ਆ ਜਿਹੜੇ ਥੋੜ੍ਹੇ ਹੁੰਦੇ ਹੈਗੇ, ਜਿਵੇਂ ਕਿ ਘੱਟ ਸਮੇਂ ਲਈ ਕਰਾਵਾਂਗੇ ਤਾਂ 3.5 ਤੋਂ 5% ਹੀ ਮਿਲਣਾ, ਜੇ ਲੰਮੇ ਸਮੇਂ ਲਈ ਕਰਾਵਾਂਗੇ ਤਾਂ 5% 7% ਤੱਕ ਮਿਲ ਜਾਂਦੇ ਹੈਗੇ।
ਹੂੰ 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 ਹੂੰ।
ਬਟ ਸ਼ੇਅਰ ਮਾਰਕੀਟ ਦੇ ਵਿੱਚ ਆ ਜਿਹੜੀ ਰਿਟਰਨ ਆ ਜਿਹੜੀ 12 ਤੋਂ 15% ਤੱਕ ਮਿਲ ਜਾਂਦੀ ਹੈਗੀ।
ਅੱਛਾ। ਇਹ ਜਿਹੜਾ ਆਪਾਂ ਬਾਈ ਜੀ ਸ਼ੇਅਰ ਮਾਰਕੀਟ ਕਹਿ ਦਿੰਦੇ ਆ, ਇਹ ਮਤਲਬ ਸ਼ੇਅਰ ਮਾਰਕੀਟ ਨੂੰ ਤੁਸੀਂ ਕਿਵੇਂ ਸਿੰਪਲ ਭਾਸ਼ਾ ਦੇ ਵਿੱਚ ਸਾਨੂੰ ਜੇ ਤੁਸੀਂ ਦੱਸਣਾ ਹੋਵੇ ਵੀ ਇਹ ਹੈ ਕੀ ਚੀਜ਼ ਜੀ?
ਇਸ ਤਰ੍ਹਾਂ ਜੀ, ਕੋਈ ਸਿੰਪਲ ਭਾਸ਼ਾ ਵਿੱਚ ਆਪਾਂ ਲੈ ਲਈ, ਕੋਈ ਬੰਦਾ ਕੋਈ ਕੰਮ ਸ਼ੁਰੂ ਕਰਦਾ ਹੈਗਾ, ਮੰਨ ਲਓ ਉਹਦੇ ਕੋਲ ਪੈਸਾ ਘੱਟ ਆ ਕੰਮ ਸ਼ੁਰੂ ਕਰਨ ਨੂੰ, ਪਰ ਉਹ ਕਰਨਾ ਚਾਹੁੰਦਾ, ਕੋਈ ਆਈਡੀਆ ਉਹਦੇ ਕੋਲ, ਓਕੇ, ਕੋਈ ਹੁਨਰ ਆ ਉਹਦੇ ਕੋਲ, ਉਹ ਕਰਨਾ ਚਾਹੁੰਦਾ ਕੰਮ ਸ਼ੁਰੂ, ਤਾਂ ਉਹ ਕੀ ਕਰੂਗਾ?
ਹੂੰ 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 ਹੂੰ
ਪੈਸੇ ਇਕੱਠੇ ਕਰੂਗਾ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ। ਓਕੇ, ਜੇ ਹੋਰ ਥੋੜ੍ਹੇ ਜਿਹੇ ਵੱਧ ਚਾਹੀਦੇ ਹੋਏ ਤਾਂ ਬੈਂਕ ਤੋਂ ਲੋਨ ਲੈ ਲਊਗਾ, ਜੇ ਹੋਰ ਵੱਧ ਚਾਹੀਦੇ ਹੋਏ ਤਾਂ ਫਿਰ ਉਹ ਕਿੱਥੇ ਜਾਊਗਾ?
ਹੂੰ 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 ਹੂੰ।
ਤਾਂ ਉਹ ਫਿਰ ਪਬਲਿਕ ਤੋਂ ਡਿਮਾਂਡ ਕਰਦਾ ਆ, ਪਬਲਿਕ ਤੋਂ ਪੈਸੇ ਇਕੱਠੇ ਕਰਦਾ ਆ।
ਅੱਛਾ।
ਤਾਂ ਇਹਦੇ ਲਈ ਜਿਹੜਾ ਸਿਸਟਮ ਅੱਜ ਦੀ ਟਾਈਮ ਬਣਿਆ ਗਾ, ਉਹ ਸ਼ੇਅਰ ਮਾਰਕੀਟ ਬਣਿਆ ਗਾ।
ਹੂੰ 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 ਹੂੰ
ਓਕੇ, ਕਿਸੇ ਦੀ ਕੰਪਨੀ ਛੋਟੀ ਚੱਲਦੀ ਹੁੰਦੀ ਆ, ਉਹਨੂੰ ਹੋਰ ਐਕਸਪਾਂਡ ਕਰਨੀ ਚਾਹੁੰਦਾ ਆ, ਤਾਂ ਉਹ ਉਸਦਾ IPO ਲੈ ਕੇ ਆਉਂਦਾ।
ਹੂੰ ਹੂੰ।
ਇਹ ਦੋ ਦੋ ਤਰ੍ਹਾਂ ਦੀ ਸ਼ੇਅਰ ਮਾਰਕੀਟ ਬਣ ਜਾਂਦੇ ਵੀ ਪ੍ਰਾਇਮਰੀ ਐਂਡ ਸੈਕੰਡਰੀ।
ਅੱਛਾ।
ਪ੍ਰਾਇਮਰੀ ਹੁੰਦਾ ਵੀ ਜਦੋਂ IPO ਲੈ ਕੇ ਆਉਂਦਾ ਤਾਂ ਲੋਕ ਆ ਜਿਹੜੇ ਡਾਇਰੈਕਟ ਕੰਪਨੀ ਤੋਂ ਸ਼ੇਅਰ ਲੈਂਦੇ ਹੈਗੇ, ਆਪਾਂ ਆਪਦੀ ਹਿੱਸੇਦਾਰੀ ਪਾ ਲੈਂਦੇ ਹੈਗੇ।
ਮਤਲਬ ਉਹਦੇ 'ਚ ਆਪਦੀ ਹਿੱਸੇਦਾਰੀ ਪਾ ਦਿੰਦੇ ਆ ਜਿੰਨੀ, ਜਿਵੇਂ ਮੇਰੇ ਕੋਲੇ ਜਿਵੇਂ ਮੰਨ ਲਓ 100 ਰੁਪਏ ਦੀ ਕੰਪਨੀ ਹੈ ਕੋਈ, ਮੈਂ ਉਹਦੇ ਵਿੱਚ ਆਪਦੇ 5 ਰੁਪਈਏ ਪਾਤੇ ਤੇ ਉਹ 5 ਰੁਪਈਏ ਮੇਰੇ ਉਸ ਕੰਪਨੀ ਦੇ ਵਿੱਚ ਸ਼ੇਅਰ ਹੋ ਜਾਊਗਾ।
ਹਾਂਜੀ। ਹਾਂਜੀ। ਹਾਂ, ਉਹਦੇ 'ਚ ਹਿੱਸੇਦਾਰ ਹੋ ਜਾਂਗੇ।
ਉਹਦਾ ਨਫਾ ਨੁਕਸਾਨ ਉਹ ਫਿਰ ਉਸ 5 ਰੁਪਈਆਂ ਤੇ ਮੈਨੂੰ ਹੋਊਗਾ।
ਹਾਂਜੀ, ਉਹ ਆਪਾਂ ਨੂੰ ਜੇ ਉਹ ਕੰਪਨੀ ਫਾਇਦੇ 'ਚ ਜਾਂਦੀ ਹੈਗੀ ਵੀ ਉਹ 100 ਤੋਂ ਉਹਦੀ ਜਿਹੜੀ ਕਮਾਈ ਹੈ 150 ਹੋ ਜਾਂਦੀ ਹੈਗੀ, ਆਪਣੇ 5 ਰੁਪਏ ਵੀ ਵੱਧ ਕੇ 7.5 ਹੋ ਜਾਣਗੇ।
ਹਾਂ ਹਾਂ ਹਾਂ। ਹਾਂ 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 ਹਾਂ।
ਜੇ ਉਹ ਕੰਪਨੀ ਘਾਟੇ 'ਚ ਜਾਂਦੀ ਆ, ਓਕੇ, ਤਾਂ ਉਸੇ ਉਸੇ ਅਨੁਪਾਤ ਦੇ ਨਾਲ ਆਪਣੇ ਪੈਸੇ ਵੀ ਘਟਣਗੇ, ਕਿਉਂਕਿ ਆਪਾਂ ਹਿੱਸੇਦਾਰ ਹਾਂ ਉਹ ਕੰਪਨੀ ਦੇ ਵਿੱਚ।
ਤਾਂ ਆਪਣੇ ਵੀ ਘੱਟ ਜਾਣਗੇ। ਹੂੰ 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 ਹੂੰ। ਇਹ ਜਿਹੜਾ ਸ਼ੇਅਰ ਮਾਰਕੀਟ ਤੇ ਸਟਾਕ ਮਾਰਕੀਟ ਹੈ ਜੀ, ਇਹ ਇੱਕੋ ਹੀ ਗੱਲ ਆ ਕਿ ਇਹਨਾਂ 'ਚ ਕੋਈ ਹੈਗਾ ਡਿਫਰੈਂਸ?
ਸ਼ੇਅਰ ਮਾਰਕੀਟ ਕਹਿ ਸਕਦੇ ਹਾਂ ਜੀ, ਇਹਦੇ ਵਿੱਚ ਕਈ ਤਰ੍ਹਾਂ ਦੀ ਹੁੰਦੀ ਹੈਗੀ, ਜਿਵੇਂ ਮਿਊਚੁਅਲ ਫੰਡ 'ਚ ਇਨਵੈਸਟ ਕਰਨੇ, ETF 'ਚ ਇਨਵੈਸਟ ਕਰਨੇ, ਬੌਂਡ ਯੀਲਡ ਲੈਣੇ।
ਅੱਛਾ। ਹੂੰ ਹੂੰ।
ਅਤੇ ਸਟੋਕ ਹੁੰਦਾ ਵੀ ਕੰਪਨੀ ਦਾ ਡਾਇਰੈਕਟ ਕੋਈ ਸਟੋਕ ਲੈਣਾ, ਜਿਵੇਂ ਇੱਕ ਰਿਲਾਇੰਸ ਕੰਪਨੀ ਹੈਗੀ, ਉਹਦਾ ਕੋਈ ਸ਼ੇਅਰ ਬਾਏ ਕਰਨਾ।
ਹੂੰ ਹੂੰ।
ਤਾਂ ਇਹ ਜਿਹੜਾ ਸਟੋਕਸ ਆ ਜਾਂਦੇ ਹੈਗੇ। ਹੁਣ ਇਹਨਾਂ ਨੂੰ ਜੇ ਅਲੱਗ-ਅਲੱਗ ਐਕਸਪਲੇਨ ਕੀਤਾ ਜਾਵੇ ਤਿੰਨਾਂ ਨੂੰ, ETF ਹੁੰਦੀ ਆ ਜਿਹੜੇ ਐਕਸਚੇਂਜ ਟਰੇਡ ਫੰਡ, ਜਿਵੇਂ ਕਿ ਨਿਫਟੀ 20, ਬੈਂਕ ਨਿਫਟੀ 20, ਨਿਫਟੀ ਦੀਆਂ 50 ਕੰਪਨੀਆਂ ਨੂੰ ਉਹਨਾਂ ਦਾ ਗਰੁੱਪ ਬਣਿਆ ਹੋਇਆ ਹੈਗਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਜੇ ਨਿਫਟੀ 20 ਆਪਾਂ ਬਾਏ ਕਰਦੇ ਹਾਂ ਤਾਂ ਸਮਝ ਲਓ 50 ਕੰਪਨੀਆਂ ਵਿੱਚ ਹਿੱਸੇਦਾਰੀ ਪਾਉਣੀ ਆ।
ਹੂੰ ਹੂੰ। ਅੱਛਾ।
ਇਹਦੇ ਵਿੱਚ ਜਿਹੜਾ ਰਿਸਕ ਬਹੁਤ ਘੱਟ ਹੁੰਦਾ ਆ।
ਵੀ ਪੈਸੇ ਡੁੱਬਣ ਦਾ ਖਤਰਾ ਘੱਟ ਆ।
ਹਾਂ, ਬਹੁਤ ਘੱਟ ਹੁੰਦਾ ਆ, ਕਿਉਂਕਿ ਇਹਦੇ ਵਿੱਚ ਇਹ ਤਾਂ ਹੈ ਨਹੀਂ ਵੀ 50 ਦੀਆਂ 50 ਕੰਪਨੀਆਂ ਡੁੱਬ ਜਾਣਗੀਆਂ। ਜੇ ਇੱਕ ਅੱਧੀ ਅੰਡਰ ਪਰਫੋਰਮ ਕਰੂਗੀ ਤਾਂ ਕੋਈ ਨਾਲ 10 ਕੰਪਨੀਆਂ ਆਊਟ ਪਰਫੋਰਮ ਵੀ ਕਰਨਗੀਆਂ।
ਹੂੰ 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 ਹੂੰ। ਵੀ ਚੰਗਾ ਵੀ ਆਪਾਂ ਨੂੰ ਮੁਨਾਫਾ ਦੇਣਗੇ।
ਹਾਂ, ਚੰਗਾ ਮੁਨਾਫਾ ਦੇਣਗੀਆਂ।
ਹੂੰ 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 ਹੂੰ।
ਅਤੇ ਇਸੇ ਤਰ੍ਹਾਂ ਬੈਂਕ ਨਿਫਟੀ ਆ ਜਿੱਦਾਂ, ਉਹਦੇ 'ਚ 12 ਗਰੁੱਪ ਆ ਬੈਂਕਸ ਦੇ ਆ, ਕੰਪਨੀਆਂ ਨੇ ਉਹ, ਉਹਨਾਂ ਵਿੱਚ ਆਪਾਂ ਇਕੱਠੇ ਹਿੱਸੇਦਾਰੀ ਇਹਦੇ ਵਿੱਚ ਜਿਵੇਂ ETF bye ਉਹਦਾ ਖਰੀਦ ਲੈਂਦੇ ਹਾਂ, ਇਹਨੂੰ ਨਿਫਟੀ ਬੈਂਕ ਨਿਫਟੀ ਬੀਜ ਕਹਿੰਦੇ ਆ।
ਹੂੰ ਹੂੰ। ਅੱਛਾ।
ਅਤੇ ਬੌਂਡ ਯੀਲਡ ਆ ਜਿਹੜੇ, ਇਹ ਹੁੰਦਾ ਵੀ ਇਹ ਜ਼ਿਆਦਾਤਰ ਵੀ ਸਰਕਾਰ ਬੋਰੋ ਕਰਦੀ ਆ, ਸਰਕਾਰ ਨੇ ਉਧਾਰ ਲੈਣਾ ਹੁੰਦਾ ਜਦੋਂ ਲੋਕਾਂ ਤੋਂ, ਤਾਂ ਉਹ ਬਾਏ ਕਰਦੀ ਆ। ਇਹਦੇ ਰਿਟਰਨ ਆ ਜਿਹੜੇ ਲਗਭਗ FD ਦੇ ਬਰਾਬਰ ਹੀ ਹੁੰਦੇ ਹੈਗੇ।
ਅੱਛਾ ਅੱਛਾ। ਹੂੰ
ਇਹਦੇ ਵਿੱਚ ਤਾਂ ਵੀ ਡੁੱਬਣ ਦਾ ਰਿਸਕ ਤਾਂ ਬਿਲਕੁਲ ਹੀ ਨਹੀਂ ਹੁੰਦਾ, ਕਿਉਂਕਿ ਗੌਰਮੈਂਟ ਨੇ ਵਾਪਸ ਦੇ ਹੀ ਦੇਣਾ ਪੈਸਾ ਕਦੇ ਨਾ ਕਦੇ।
ਹੂੰ ਹੂੰ। ਹੂੰ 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 ਹੂੰ।
ਤਾਂ ਇਹਦੇ ਬਸ ਹੁੰਦਾ ਵੀ ਰਿਟਰਨ 'ਚ ਫਰਕ ਆ ਜਾਂਦਾ ਵੀ ਕਦੇ ਘੱਟ ਹੋਣਗੇ ਜਾਂ ਕਦੇ ਵੱਧ ਹੋਣਗੇ, ਉਹਦੇ 'ਚ ਫਰਕ ਆ ਜਾਂਦਾ ਆ।
ਹੂੰ ਹੂੰ ਹੂੰ।
ਅਤੇ ਮਿਊਚੁਅਲ ਫੰਡਸ ਦਾ ਤੁਹਾਨੂੰ ਪਤਾ ਹੀ ਹੈ ਕਿ ਐਸੈਟ ਮੈਨੇਜਮੈਂਟ ਕੰਪਨੀਜ਼ ਹੁੰਦੀਆਂ ਨਾ, ਤਾਂ ਉਹਨਾਂ ਨੇ ਵੱਖ ਵੱਖ ਆਪਣੇ ਮਿਊਚੁਅਲ ਫੰਡ ਚਲਾਏ ਹੁੰਦੇ ਹੈਗੇ, ਤਾਂ ਉਹਦੇ ਵਿੱਚ ਆ ਜਿਹੜੇ ਪੈਸੇ ਲਗਾਉਣੇ, ਠੀਕ ਹੈ ਨਾ।
ਹੂੰ ਹੂੰ। ਹੂੰ ਹੂੰ।
ਇਹਦੇ ਵਿੱਚ ਵੀ ਰਿਸਕ ਹੁੰਦਾ ਆ, ਕਿਉਂਕਿ ਹੋ ਸਕਦਾ 2-3 ਸਾਲ ਕੰਟੀਨਿਊ ਮਿਊਚੁਅਲ ਫੰਡ ਵੀ ਕੋਈ ਅੰਡਰ ਪਰਫੋਰਮ ਕਰੇ, ਫੇਰ ਜਾ ਕੇ ਰਿਟਰਨ ਦੇਵੇ।
ਮਤਲਬ ਜੇ ਆਪਾਂ ਮੰਨ ਲਓ ਮਿਊਚੁਅਲ ਫੰਡ ਬਾਏ ਕਰਦੇ ਹਾਂ ਜਾਂ ਆਪਾਂ ਵੈਸੇ ਉਹਦੇ ਵਿੱਚ ਇਨਵੈਸਟ ਕਰਦੇ ਹਾਂ ਸ਼ੇਅਰ ਮਾਰਕੀਟ ਦੇ ਵਿੱਚ, ਤਾਂ ਘੱਟੋ ਘੱਟ ਆਪਾਂ ਨੂੰ ਪੇਸ਼ੈਂਸ ਰੱਖਣੀ ਪਊ ਵੀ ਸਾਲ 2 ਸਾਲ ਤੋਂ ਬਾਅਦ ਆਪਾਂ ਨੂੰ ਕਿਤੇ ਪ੍ਰੋਫਿਟ ਦਿਸਣ ਲੱਗੂਗਾ।
ਹਾਂਜੀ। ਹਾਂ, ਬਿਲਕੁਲ ਪੇਸ਼ੈਂਸ ਰੱਖਣੀ ਪੈਂਦੀ ਹੈ।
ਤੇ ਇੱਕ
ਅਤੇ ਇੱਦਾਂ ਹੁੰਦਾ ਨਾ ਵੀ ਜਦੋਂ ਆਪਾਂ ਨੂੰ ਪਤਾ ਲੱਗਦਾ ਸ਼ੇਅਰ ਮਾਰਕੀਟ ਵੇਲੇ, ਤਾਂ ਉਦੋਂ ਨਾਲ ਦੀ ਨਾਲ ਇਨਵੈਸਟ ਕਰਨਾ ਨਹੀਂ ਪੈ ਜਾਣਾ, ਵੀ ਪਹਿਲਾਂ ਜੋ ਐਕਸਪਰਟ ਹੈਗਾ ਆ ਕੋਈ, ਉਹਦੇ ਨਾਲ ਸਲਾਹ ਮਸ਼ਵਰਾ ਕਰਨਾ ਆ।
ਹੂੰ ਹੂੰ। ਅੱਛਾ, ਮਤਲਬ ਵੀ ਸਿੱਖ ਕੇ ਆਪਾਂ ਨੂੰ ਪੂਰਾ ਜਾਣ ਕੇ ਇਨਵੈਸਟ ਕਰਨਾ ਚਾਹੀਦਾ ਇਹਦਾ।
ਹਾਂ, ਜਾਣਕਾਰੀ ਲੈ ਕੇ ਇਨਵੈਸਟ ਕਰਨੀ ਚਾਹੀਦੀ ਹੈਗੀ ਇਹ।
ਇਹ ਇੱਕ ਬਾਈ ਜੀ ਜਿਹੜਾ ਹੁੰਦਾ, ਜਿਵੇਂ ਮੰਨ ਲਓ ਕਿ ਰੋਜ਼ ਦੀ ਰੋਜ਼ ਪੈਸੇ ਲਾਓ, ਸ਼ਾਮ ਨੂੰ ਤੁਸੀਂ ਉਹਨੂੰ ਵੇਚੋ ਤੇ ਪੈਸੇ ਵੱਟ ਲਓ, ਮਤਲਬ ਇੰਟਰਾ ਡੇ ਟ੍ਰੇਡਿੰਗ ਜਿਹੜੀ ਹੁੰਦੀ ਆ, ਉਹਦੇ 'ਚ ਤੇ ਇਹ share ਦੇ ਵਿੱਚ ਕੀ ਡਿਫਰੈਂਸ ਹੈ ਜੀ, ਕਿਵੇਂ ਹੁੰਦੀ ਆ ਉਹ?
ਨਹੀਂ, ਇੰਟਰਾਡੇ ਟ੍ਰੇਡਿੰਗ ਤਾਂ ਉਹਨੂੰ ਆਪਸ਼ਨ ਜਾਂ ਫਿਊਚਰ ਟ੍ਰੇਡਿੰਗ ਕਹਿੰਦੇ ਹੈਗੇ।
ਅੱਛਾ।
ਜਿਹੜੀ investment ਕਰਨੀ ਆ, ਉਹ ਤਾਂ ਆਪਾਂ ਵੀ ਕੰਪਨੀ ਦਾ ਕਿਸੇ ਦਾ ਪੂਰਾ share ਲੈ ਲੈਣਾ, ਉਹਨੂੰ ਜਿੰਨਾ ਚਿਰ ਮਰਜ਼ੀ ਹੋਲਡ ਕਰ ਸਕਦੇ ਹਾਂ, 20, 30, 40 ਸਾਲ ਵੀ ਹੋਲਡ ਕਰ ਸਕਦੇ ਹਾਂ।
ਹੂੰ ਹੂੰ। ਅੱਛਾ ਅੱਛਾ ਅੱਛਾ। ਹੂੰ ਹੂੰ ਹੂੰ।
ਪਰ ਜਿਹੜੀ ਇਹ ਇੰਟਰਾਡੇ ਟ੍ਰੇਡਿੰਗ ਆ, ਜਿਹਦੇ ਵਿੱਚ ਕਿ ਇਹਦਾ ਜਿਹੜੇ ਲੋਟ ਸਾਈਜ਼ ਹੁੰਦੇ ਹੈਗੇ, ਉਹ ਹੁੰਦੇ ਹੈਗੇ ਅਲੱਗ-ਅਲੱਗ ਹੁੰਦੇ ਹੈਗੇ, ਹਰੇਕ ਸਟਾਕ ਦੇ ਵੀ ਹੁੰਦੀ ਆ ਇਹ।
ਹੂੰ ਹੂੰ ਹੂੰ। ਹੂੰ ਹੂੰ।
ਖਾਸ ਕਰ ਜਿਹੜੇ ਨਿਫਟੀ 50 ਦੇ ਸਟਾਕ ਆ, ਇਹਨਾਂ ਦੀ ਜਿਹੜੀ ਆਪਸ਼ਨ ਟ੍ਰੇਡਿੰਗ ਹੁੰਦੀ ਆ, ਜਾਂ ਨਿਫਟੀ ਦੀ ਹੁੰਦੀ ਆ ਜਾਂ ਬੈਂਕ ਨਿਫਟੀ ਦੀ ਹੁੰਦੀ ਆ।
ਹੂੰ। ਅੱਛਾ।
ਹੁਣ ਤਾਂ ਹੋਰ ਵੀ ਬਹੁਤ ਸਾਰੇ ਇੰਸਟਰੂਮੈਂਟ ਆ ਗਏ ਆ ਇਹਦੇ ਵਿੱਚ, ਜਿਵੇਂ sensex ਆ ਗਿਆ, ਮਿਡ ਕੈਪ ਆ ਗਿਆ, ਬੈਂਕ ਐਕਸ ਆ ਗਿਆ, ਫਾਈਨ ਨਿਫਟੀ ਆ ਗਿਆ, ਇਹਨਾਂ ਸਾਰਿਆਂ ਦੇ ਵਿੱਚ ਹੁੰਦੀ ਆ।
ਹੂੰ ਹੂੰ ਹੂੰ।
ਬਟ ਇਹ ਬਹੁਤ ਰਿਸਕੀ ਹੁੰਦਾ ਆ।
ਅੱਛਾ, ਇਹਦੇ 'ਚ ਨਹੀਂ ਆਮ ਮਤਲਬ ਜਿਵੇਂ ਕੋਈ ਬੰਦੇ ਨੂੰ ਨਹੀਂ ਬਾਹਲੀ ਇਹਦੇ ਬਾਰੇ ਨੌਲੇਜ, ਉਹਨੂੰ ਨਹੀਂ ਇਹਦਾ ਪੰਗਾ ਨਹੀਂ ਲੈਣਾ ਚਾਹੀਦਾ ਮੈਂ।
ਹਾਂ। ਹਾਂਜੀ। ਨਹੀਂ, ਜਿਹੜਾ ਫੁੱਲ ਟਾਈਮ ਨਹੀਂ ਦੇ ਸਕਦਾ, ਉਹਨੂੰ ਨਹੀਂ ਇਹਦੇ ਨਾਲ ਪੰਗਾ ਲੈਣਾ ਚਾਹੀਦਾ ਹੈਗਾ, ਕਿਉਂਕਿ ਇਹ ਇੱਕ ਤਰ੍ਹਾਂ ਦਾ ਬਿਆਨਾ ਹੁੰਦਾ ਹੈ ਜਿਹੜਾ ਕਰ ਲੈਂਦੇ ਆ।
ਅੱਛਾ। ਅੱਛਾ।
ਇਹਦੀ ਐਕਸਪਾਇਰੀ ਹੁੰਦੀ ਹੈਗੀ।
ਹੂੰ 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 ਹੂੰ
ਨਿਫਟੀ ਦੀ ਐਕਸਪਾਇਰੀ ਹਰ ਹਫਤੇ ਹੁੰਦੀ, ਹਰ ਸ਼ੁੱਕਰਵਾਰ ਨੂੰ ਹੁੰਦੀ ਹੈਗੀ।
ਹੂੰ ਹੂੰ ਹੂੰ
ਮਤਲਬ ਜੋ ਵੀ ਆਪਸ਼ਨ ਆਪਾਂ ਆਪਣਾ ਜੇ ਆਊਟ ਆਫ the money ਹੋ ਗਿਆ, ਤਾਂ ਉਹ ਸ਼ੁੱਕਰਵਾਰ ਨੂੰ ਜ਼ੀਰੋ ਹੀ ਹੋ ਜਾਣਾ ਆ।
ਹੂੰ ਹੂੰ। ਲੈਪਸ ਹੋ ਜਾਣਾ ਸਾਰਾ।
ਹਾਂ, ਲੈਪਸ ਹੋ ਜਾਣਾ ਆ। ਅਤੇ ਜੇ ਇਹਦੇ 'ਚ ਪ੍ਰੋਫਿਟ ਕੱਢਣਾ ਤਾਂ ਇਹਦੇ ਸਿਫਟ ਮੂਵਮੈਂਟ ਕੈਪਚਰ ਹੁੰਦੀ ਹੈਗੀ।
ਅੱਛਾ ਅੱਛਾ ਅੱਛਾ।
ਉਹਦੇ ਵਾਸਤੇ ਉਹ ਮੂਵਮੈਂਟ ਆ ਜਿਹੜੀ ਕਿੱਥੇ ਆਉਣੀ ਹੈ, ਕਿਹੜੇ ਸਪੋਰਟ ਰਜਿਸਟੈਂਸ 'ਤੇ ਆਉਣੀ ਆ, ਉਹ ਪੂਰਾ ਪਤਾ ਹੋਣਾ ਚਾਹੀਦਾ ਆ ਤਾਂ।
ਅੱਛਾ। ਮਤਲਬ ਕਾਫੀ ਵੱਡਾ ਇਹਦਾ ਕੰਮ ਹੈ, ਇਹਦੇ ਬਾਰੇ ਪੂਰੀ ਨੌਲੇਜ ਆਪਾਂ ਨੂੰ ਮਾਰਕੀਟ ਦੀ ਚਾਹੀਦੀ ਹੈ, ਵਰਲਡ ਵਾਈਡ ਨੌਲੇਜ ਆਪਾਂ ਨੂੰ ਹੋਵੇ, ਹਨਾ, ਕਿਉਂਕਿ ਇਹਦੇ ਤੇ ਸਾਰੀਆਂ ਚੀਜ਼ਾਂ ਦਾ ਜਿਹੜਾ ਉਹ ਇੰਪੈਕਟ ਪੈਂਦਾ, ਕੋਈ ਜਿਵੇਂ ਕੋਈ USA ਦੇ ਵਿੱਚ ਘਟਨਾ ਘਟੀ ਤਾਂ ਉਹਦਾ ਵੀ ਇੱਥੇ ਅਸਰ ਹੋਊਗਾ।
ਹਾਂ, ਬਿਲਕੁਲ। ਹਾਂ, ਚਾਹੇ ਹਾਂ, ਵਰਲਡ ਵਾਈਡ ਨਿਊਜ਼ ਦਾ ਇਹਦੇ 'ਤੇ ਇੰਪੈਕਟ ਪੈਂਦਾ ਆ ਵੀ ਆਪਾਂ ਨੂੰ ਕਿਤੇ ਵਰਲਡ ਦੇ ਵਿੱਚ ਕਿਤੇ ਵੀ ਕੋਈ ਕੁਦਰਤੀ ਆਫਤ ਆ ਜਾਂਦੀ ਹੈਗੀ, ਹੈ ਨਾ, ਕਿ ਉਹ ਕਿਤੇ ਵਾਰ ਸ਼ੁਰੂ ਹੋ ਜਾਂਦੀ ਹੈਗੀ।
ਹੂੰ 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 ਹੂੰ
ਉਹ ਕਿ ਜਿਵੇਂ USA ਦੇ ਇਲੈਕਸ਼ਨਾਂ ਦਾ ਇੰਪੈਕਟ ਵੀ ਇਹ 'ਤੇ ਹੁੰਦਾ ਆ।
ਹੂੰ ਹੂੰ ਹੂੰ
ਇੰਡੀਆ ਦੇ ਤਾਂ ਇੰਡੀਆ ਦੇ ਵਿੱਚ ਇੰਡੀਆ ਦੇ ਇਲੈਕਸ਼ਨਾਂ ਦਾ ਇੰਪੈਕਟ ਤਾਂ ਹੋਣਾ ਹੀ ਸੀਗਾ।
ਹੂੰ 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 ਹੂੰ
ਜਿਵੇਂ ਆ ਪਿੱਛੇ ਜੀ ਤੁਸੀਂ ਦੇਖਿਆ ਹੈਗਾ, ਸੋਮਵਾਰ ਨੂੰ ਨਤੀਜੇ ਆਏ ਆ ਜਿਹੜੇ ਮਹਾਰਾਸ਼ਟਰ ਦੇ ਇਲੈਕਸ਼ਨਾਂ ਦੇ, ਉੱਥੇ BJP majority 'ਚ ਆਈ ਆ।
ਹੂੰ ਹੂੰ। ਅੱਛਾ।
ਤਾਂ ਉਹਦੇ ਕਰਕੇ ਮਾਰਕੀਟ ਆ ਜਿਹੜੇ ਗੈਪ ਅਪ ਹੋ ਗਈ।
ਅੱਛਾ।
ਤਾਂ ਉਦੋਂ ਵੀ ਬਹੁਤ ਨਿਊਜ਼ ਸੁਣੀਆਂ ਕਿ ਜਿਨ੍ਹਾਂ ਨੇ ਸ਼ੋਰਟ ਕੀਤੀ ਹੋਈ ਸੀ ਮਾਰਕੀਟ, ਉਹਨਾਂ ਨੂੰ ਵੱਡਾ ਨੁਕਸਾਨ ਹੋਇਆ ਹੈਗਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਹਦੇ ਵਿੱਚ ਕੰਮ ਕਰਦਿਆਂ ਨੂੰ?
ਤਾਂ ਮੈਂ ਇਹਦੇ ਵਿੱਚ 2021 ਤੋਂ investment ਸ਼ੁਰੂ ਕੀਤੀ ਸੀਗੀ। ਮੈਂ ਸਿਰਫ ਮਿਊਚੁਅਲ ਫੰਡ 'ਚ ਜਾਂ ਸਟੋਕ ਹੀ ਬਾਏ ਕੀਤੇ ਹੈਗੇ, ਫਿਊਚਰ ਜਾਂ ਆਪਸ਼ਨ ਵਾਲਾ ਪੰਗਾ ਤਾਂ ਮੈਂ ਵੀ ਨਹੀਂ ਲਿਆ ਅਜੇ ਤੱਕ।
ਅੱਛਾ ਅੱਛਾ, ਉਹ ਨਹੀਂ ਤੁਸੀਂ, ਅੱਛਾ ਅੱਛਾ, ਠੀਕ ਹੈ, ਠੀਕ ਆ। ਤੇ ਇਹਦੇ 'ਚ ਮੰਨ ਲਓ ਜੀ ਮੈਨੂੰ ਹੁਣ ਕੁਝ ਨਹੀਂ ਪਤਾ ਤੇ ਮੇਰੇ ਕੋਲੇ ਕੋਈ 5-7 ਹਜ਼ਾਰ ਰੁਪਈਆ, 10,000 ਰੁਪਈਆ, ਇੱਕ ਤਾਂ ਇਹ ਦੱਸੋ ਵੀ ਆਪਾਂ ਇਹਨੂੰ ਸ਼ੁਰੂ ਕਿਵੇਂ ਕਰ ਸਕਦੇ ਹਾਂ ਜੀ, ਤੇ ਇੱਕ ਕਿੰਨੀ ਕੁ investment ਤੋਂ ਸ਼ੁਰੂ ਕਰ ਸਕਦੇ ਹਾਂ?
ਹਾਂਜੀ।
ਜੇ ਆਪਾਂ ਜਿਵੇਂ ਕਿਸੇ ਕੰਪਨੀ ਦਾ ਸਟਾਕ ਖਰੀਦਣਾ, ਉਹਦਾ ਥੋੜ੍ਹਾ ਜਿਹਾ ਦੱਸੋ ਮੈਨੂੰ।
ਹਾਂਜੀ।
ਇਹਦੀ ਪਹਿਲਾਂ ਤਾਂ ਆਪਣੀਆਂ ਜ਼ਰੂਰਤਾਂ ਨੂੰ ਪਹਿਲਾਂ ਪੂਰੀਆਂ ਕਰਨਾ, ਉਸ ਤੋਂ ਬਾਅਦ ਜੋ ਸਰਪਲਸ ਪੈਸਾ ਨਾ, ਉਹ ਪੈਸੇ ਤੋਂ ਪੈਸਾ ਬਣਾਉਣ ਵਾਸਤੇ ਫਿਰ ਉਹੀ ਸਟਾਕ ਮਾਰਕੀਟ ਵਿੱਚ ਲੈ ਕੇ ਆਉਣਾ ਹੈ।
ਹੂੰ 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 ਹੂੰ
ਤਾਂ ਅਗਰ ਆਪਾਂ ਬਿਲਕੁਲ ਬਿਗਨਰ ਹਾਂ ਤਾਂ ਸਿਰਫ ਮਿਊਚੁਅਲ ਫੰਡ 'ਚੋਂ ਪੈਸਾ ਲਾਓ।
ਹੂੰ।
ਉਹਦੇ ਵਿੱਚ ਵੀ ਰਿਸਕ ਹੁੰਦਾ ਆ।
ਅੱਛਾ।
ਤੁਸੀਂ ਕਿਤੇ ਵੀ ਐਡ ਵੇਖੋਗੇ ਮਿਊਚੁਅਲ ਫੰਡ ਦੀ, ਸਾਰੀ ਐਡ ਦੇ ਕੇ ਕਿ ਇਹ ਮਿਊਚੁਅਲ ਫੰਡ ਅੱਛਾ ਹੈ, ਤਾਂ ਅਖੀਰ 'ਤੇ ਇੱਕ ਡਿਸਕਲੇਮਰ ਆਉਂਦਾ ਹੈਗਾ ਜਿਹਦੇ 'ਚ ਲਿਖਿਆ ਹੁੰਦਾ ਕਿ it's subject to market risk, ਵੀ ਇਹ ਮਾਰਕੀਟ 'ਤੇ ਡਿਪੈਂਡ ਕਰਦਾ ਆ।
ਹਾਂ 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 ਹਾਂ।
ਜੇ ਮਾਰਕੀਟ ਹੇਠਾਂ ਜਾਂਦੀ ਹੈ ਤਾਂ ਮਿਊਚੁਅਲ ਫੰਡ ਵਾਲਾ ਪੈਸਾ ਵੀ ਲੋਸ ਦੇਊਗਾ, ਜੇ ਮਾਰਕੀਟ ਉੱਪਰ ਜਾਂਦੀ ਹੈ, ਮਿਊਚੁਅਲ ਫੰਡ ਵਾਲਾ ਪੈਸਾ ਵੀ ਪ੍ਰੋਫਿਟ ਦੇਊਗਾ।
ਮਤਲਬ ਵੀ ਆਪਾਂ ਪੈਸਾ ਲਾਤਾ ਤੇ ਆਪਾਂ ਇਹ ਆਸ ਕਰਕੇ ਨਹੀਂ ਬਹਿ ਸਕਦੇ ਮੈਨੂੰ ਇਹ 'ਚ ਮੁਨਾਫਾ ਹੀ ਮੁਨਾਫਾ ਹੋਊਗਾ ਜਾਂ ਮੈਨੂੰ ਪੈਸੇ ਆਉਣਗੇ ਹੀ ਆਉਣਗੇ, ਜਾ ਵੀ ਸਕਦੇ। ਇਹ ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ ਬੰਦੇ ਨੂੰ ਪਹਿਲਾਂ ਇਹਦੇ।
ਹਾਂ, ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ ਆ।
ਹੂੰ ਹੂੰ
ਇਹਦੇ 'ਚ ਪੇਸ਼ੈਂਸ ਰੱਖਣਾ ਪੈਂਦਾ ਆ। ਜਿੰਨਾ ਵੀ ਆਪਣੇ ਕੋਲ ਅਮਾਊਂਟ ਆ, ਲੰਪ ਸਮ ਅਮਾਊਂਟ ਇੱਕ ਵਾਰ ਨਹੀਂ ਲਾ ਦੇਣੀ।
ਹੂੰ ਹੂੰ। ਅੱਛਾ।
ਹਮੇਸ਼ਾ ਸਿਪ 'ਚ ਹੀ ਪੈਸਾ ਲਾਓ। ਜਿੱਦਾਂ ਹੁਣ ਮਾਰਕੀਟ ਆ ਜਿਹੜੀ 26,000 ਤੋਂ ਸਮਥਿੰਗ ਉੱਪਰ ਸੀਗੀ, ਉਹ ਕਰੈਕਟ ਹੋਈ ਹੈਗੀ।
ਹੂੰ ਹੂੰ ਹੂੰ
ਹੁਣ ਇਹਦੀ ਪਹਿਲੀ ਸਪੋਰਟ ਆ ਜਿਹੜੀ 23,500 ਮੇਜਰ ਸਪੋਰਟ ਆਈ ਆ, ਉੱਥੋਂ ਬਾਉਂਸ ਵੀ ਲਿਆ ਇਹਨੇ।
ਹੂੰ ਹੂੰ।
ਤਾਂ ਇਹ ਜਿਹੜੀ ਮੇਨ ਹੁੰਦੀ ਆ PE ratio, ਹਰੇਕ ਸਟਾਕਸ ਦੀ ਮੇਨ ਹੁੰਦੀ ਆ, ਵੀ ਜਿਹਦੇ 'ਚ ਇਹ ਪਤਾ ਲੱਗਦਾ ਆ।
PE ratio.
Price to earning ratio, ਹਾਂਜੀ।
ਅੱਛਾ ਅੱਛਾ।
ਵੀ ਇਹ
ਇਹ ਮਤਲਬ ਹਰੇਕ ਆਪਣੇ ਦੇ ਮਿਊਚੁਅਲ ਫੰਡ ਦੀ ਹੁੰਦੀ ਹੈ?
ਨਹੀਂ, ਸਟਾਕਸ ਦੀ ਹੁੰਦੀ ਹੈ ਜੀ।
ਅੱਛਾ, ਸਟਾਕ ਦੀ ਹੁੰਦੀ ਹੈ, ਠੀਕ ਆ।
ਹਾਂ, ਸਟਾਕਸ ਦੀ ਹੁੰਦੀ ਹੈ। ਉੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਆਪਾਂ ਹੁਣ ਵੀ ਮਿਊਚੁਅਲ ਫੰਡ 'ਚ ਵੀ ਇਨਵੈਸਟ ਕਰ ਸਕਦੇ ਹਾਂ।
ਵੀ ਜੇ ਜ਼ਿਆਦੇ ਆ ਪੀ ਰੇਸ਼ੋ ਤਾਂ ਫਿਰ ਆਪਾਂ ਨੂੰ ਲਾਉਣਾ ਚਾਹੀਦਾ ਜੀ ਉੱਥੇ?
ਫਿਰ ਸਿਪ ਆ ਜਿਹੜੀ ਕੰਟੀਨਿਊ ਰੱਖਣੀ ਚਾਹੀਦੀ ਹੈ ਫਿਰ ਵੀ, ਕਿਉਂਕਿ ਆਪਾਂ ਨੂੰ ਨਹੀਂ ਪਤਾ ਮਾਰਕੀਟ ਕੱਲ੍ਹ ਨੂੰ 35,000 ਚੱਲ ਜੇ ਜਾਂ 12,000 ਚੱਲ ਜੇ, ਆਪਾਂ ਨੂੰ ਇਸ ਬਾਰੇ ਕੁਛ ਨਹੀਂ ਪਤਾ।
ਅੱਛਾ। ਹੂੰ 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 ਹੂੰ
ਤਾਂ ਇਸੇ ਲਈ ਦਾ ਰਿਸਕ ਹੁੰਦਾ ਆ ਕਿ ਸਿਪ ਦੇ ਵਿੱਚ ਜੇ ਕਰੈਕਸ਼ਨ ਵੀ ਹੁੰਦੀ ਹੈਗੀ, ਆਪਾਂ ਫਿਰ ਉਹਨੂੰ ਐਵਰੇਜ ਕਰ ਰਹੇ ਹਾਂਗੇ, ਹੋਰ ਨੀਚੇ ਆਊਗੀ। ਆਪਾਂ ਮੰਨ ਲਓ ਵੀ ਲੱਖ ਇਨਵੈਸਟ ਕਰਨ ਬੈਠੇ ਆਂਗੇ, ਠੀਕ ਹੈ ਨਾ, ਹਰ ਮਹੀਨੇ 5-5 ਹਜ਼ਾਰ ਲਾ ਰਹੇ ਆਂਗੇ।
ਹੂੰ ਹੂੰ ਹੂੰ
ਅੱਜ ਮਾਰਕੀਟ ਕੱਲ੍ਹ ਨੂੰ 26,000 'ਤੇ ਤਾਂ 5,000 ਲਾਇਆ ਸੀਗਾ, ਆਹ 3 ਮਹੀਨਿਆਂ ਦੇ ਵਿੱਚ ਹੁਣ ਆ ਗਈ ਆ 24,000 'ਤੇ, ਫਿਰ 5,000 ਲਾਵਾਂਗੇ।
ਹੂੰ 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 ਹੂੰ।
ਜੇ ਇੱਥੋਂ ਵੀ ਮੰਨ ਲਓ ਕਰੈਕਟ ਹੋ ਕੇ ਮਾਰਕੀਟ ਚਾਹੇ 21,800 ਦੇ ਪੁਆਇੰਟ 'ਤੇ ਤੋਂ ਬਾਅਦ ਮੇਜਰ ਸਪੋਰਟ ਆ ਉੱਥੇ ਆ ਜਾਵੇ, ਫਿਰ ਆਪਾਂ ਹੋਰ ਇਨਵੈਸਟ ਕਰਾਂਗੇ। ਕਿਉਂਕਿ ਇਹਨੇ ਕਹਿੰਦੇ ਹੁੰਦੇ ਸ਼ੇਅਰ ਮਾਰਕੀਟ ਬਣੀ ਤਾਂ ਉੱਪਰ ਜਾਣ ਲਈ ਆ, ਹਨਾ, ਪਰ ਇਹਦੇ 'ਚ ਕਰੈਕਸ਼ਨਸ ਆਉਂਦੀਆਂ ਰਹਿੰਦੀਆਂ ਹਨ, ਕਿਉਂਕਿ ਇਕੋਨਮੀਜ਼ ਦੇਸ਼ ਦੀ ਕਦੇ ਸਲੋਅ ਹੁੰਦੀ ਆ, ਕਦੇ ਫਾਸਟ ਚੱਲਦੀ ਹੈਗੀ।
ਹਾਂ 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 ਹਾਂ। ਅਪ ਡਾਊਨ ਆਉਂਦੇ ਰਹਿੰਦੇ ਇਹਦੇ 'ਚ। ਹੂੰ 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 ਹੂੰ। ਫਿਰ ਉਸ ਹਿਸਾਬ ਨਾਲ ਚੱਲਦਾ ਇਹਦਾ ਕੰਮ।
ਹਾਂ, ਉਸ ਹਿਸਾਬ ਨਾਲ ਚੱਲਦੀ ਆ। ਫਿਰ ਜਦੋਂ ਐਵਰੇਜ ਆਪਣੀ ਸਹੀ ਬੈਠ ਜਾਂਦੀ ਹੈਗੀ, ਫਿਰ ਇਹਦਾ ਰਿਟਰਨ ਆਉਣਾ ਸ਼ੁਰੂ ਹੁੰਦਾ ਹੈਗਾ।
ਹੂੰ ਹੂੰ ਹੂੰ
ਅਤੇ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਵੀ ਆਪਾਂ ਵੀ ਇੱਕ ਵਾਰ ਪੈਸੇ ਲਾਤੇ ਅਤੇ ਛੱਡਤੇ।
ਹੂੰ ਹੂੰ ਹੂੰ।
ਜਦੋਂ ਵੀ 10 ਤੋਂ 15% ਦਾ ਰਿਟਰਨ ਮਿਲੇ, ਆਪਣਾ ਪ੍ਰੋਫਿਟ ਵੀ ਬੁੱਕ ਕਰਨਾ ਚਾਹੀਦਾ ਆ।
ਅੱਛਾ, ਉਦੋਂ ਉਹਨਾਂ ਨੂੰ ਸੇਲ ਕਰ ਦਿਓ ਜਿਹੜੇ ਸ਼ੇਅਰ ਨੇ।
ਹਾਂ, ਸੇਲ ਕਰ ਦਿਓ ਜਦੋਂ share ਜਾਂ ਜੋ ਮਿਊਚੁਅਲ ਫੰਡ ਲਿਆ ਵਾ।
ਅੱਛਾ ਅੱਛਾ। ਇਹ ਜੇ ਮੰਨ ਲਓ ਜੀ ਆਪਾਂ ਹੁਣ ਸਟਾਰਟ ਕਰਨਾ ਕੰਮ, ਤਾਂ ਇਹਦੇ 'ਤੇ ਵੀ ਕੋਈ ਅਕਾਊਂਟ ਜਾਂ ਜਿਵੇਂ ਡੀਮਟ ਅਕਾਊਂਟ ਖੋਲ੍ਹਣਾ ਕਰਨਾ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ, ਪ੍ਰੋਸੈਸ ਕੀ ਹੈ ਜੀ?
ਹਾਂਜੀ ਹਾਂਜੀ ਹਾਂਜੀ। ਆਪਾਂ ਇਹਦੇ ਵਾਸਤੇ ਡੀਮੇਟ ਅਕਾਊਂਟ ਚਾਹੀਦਾ ਹੁੰਦਾ ਆ share ਦੇ ਖਰੀਦਣ ਵਾਸਤੇ, ਚਾਹੇ ਮਿਊਚੁਅਲ ਫੰਡ ਖਰੀਦਣ ਵਾਸਤੇ।
ਹੂੰ
ਹਰੇਕ ਬੈਂਕ ਦਾ ਹੀ ਡੀਮੈਟ ਖਾਤਾ ਹੁੰਦਾ ਆ।
ਹੂੰ ਹੂੰ
ਓਕੇ, ਜਿਵੇਂ ਉਹ ਸਿਕਿਉਰਿਟੀਜ਼ ਕਹਿੰਦੇ ਆ, ਜਿਵੇਂ HDFC bank 'ਚ ਮੰਨ ਲਓ ਕਿਸੇ ਦਾ ਅਕਾਊਂਟ ਆ, HDFC securities, ਉਹ ਡੀਮੈਟ ਅਕਾਊਂਟ ਆ ਜਾਂਦਾ, ICICI securities, ਇਸੇ ਤਰ੍ਹਾਂ ਕੋਟਕ ਮਹਿੰਦਰਾ ਬੈਂਕ ਆ, ਇਹਦਾ ਕੋਟਕ ਨਿਊ ਐਪ ਆ ਜਾਂਦਾ ਆ।
ਅੱਛਾ ਅੱਛਾ, ਇਹਨਾਂ ਦਾ ਉਹ ਹੈਗਾ।
ਇਹ ਬ੍ਰੋਕਰ ਵੀ, ਇਹਨਾਂ ਨੂੰ ਬ੍ਰੋਕਰ ਉਸ ਕਹਿੰਦੇ ਆ ਸਾਰਿਆਂ ਨੂੰ, ਜਿਹਦੇ ਵਿੱਚ ਇਹ ਅਕਾਊਂਟ ਖੋਲ੍ਹਦੇ ਆ, ਡੀਮੈਟ ਅਕਾਊਂਟ ਖੋਲ੍ਹਦੇ ਹੈਗੇ।
ਅੱਛਾ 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 ਅੱਛਾ
ਇਹ ਵੀ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਆ, ਫੁੱਲ ਟਾਈਮ ਬ੍ਰੋਕਰ ਅਤੇ ਡਿਸਕਾਊਂਟ ਬ੍ਰੋਕਰ।
ਅੱਛਾ।
ਡਿਸਕਾਊਂਟ ਬ੍ਰੋਕਰ ਹੁੰਦਾ ਵੀ ਇਹਦੇ 'ਚ ਅਕਾਊਂਟ ਮੇਨਟੇਨੈਂਸ ਚਾਰਜਸ ਜ਼ੀਰੋ ਹੁੰਦੇ ਨੇ।
ਡਿਸਕਾਊਂਟ ਵਾਲੇ 'ਚ ਵੀ ਆਪਣੇ ਤੋਂ ਖਾਤਾ ਖੁਲਾਈ ਦਾ, ਪੈਸੇ ਕਢਾਈ ਦਾ, ਕਰੀ ਦਾ, ਉਹ ਲੈਂਦੇ ਨਹੀਂ ਕੁਛ।
ਹਾਂ, ਡਿਸਕਾਊਂਟ ਵਾਲੇ 'ਚ ਬਹੁਤ ਵਾਰ। ਹਾਂ, ਨਹੀਂ ਲੈਂਦੇ ਨਹੀਂ ਕੁਛ ਵੀ। ਇੱਕ ਤਾਂ ਵੀ ਮੇਨਟੇਨੈਂਸ ਚਾਰਜਸ ਹੁੰਦੇ ਨੇ, ਜੇ ਮੰਨ ਲਓ ਆਪਾਂ ਬੈਂਕ 'ਚ ਵੀ ਆਪਾਂ ਖਾਤਾ ਖੁਲ੍ਹਾਉਣੇ ਆ ਪ੍ਰਾਈਵੇਟ ਦਾ, 2500 ਰੁਪਇਆ ਮੇਨਟੇਨ ਰੱਖਣਾ ਪੈਂਦਾ, ਨਹੀਂ ਤਾਂ 50 ਰੁਪਏ ਹਰ ਮਹੀਨੇ ਜਿਹੜਾ ਉਹ ਲੱਗੀ ਜਾਂਦਾ ਜੁਰਮਾਨਾ।
ਹੂੰ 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 ਹੂੰ। ਅੱਛਾ ਅੱਛਾ। ਹਾਂ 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 ਹਾਂ।
ਤਾਂ ਇਹਦੇ ਵਿੱਚ ਵੀ ਸਾਲ ਬਾਅਦ ਜਿਵੇਂ ਜੜੋਦਾ ਮੁੱਖ ਬ੍ਰੋਕਰ ਹੈਗਾ ਆ, ਇਹ ਵੀ ਚਾਰਜਸ ਕਰਦਾ, ਹਰ 3 ਮਹੀਨਿਆਂ ਬਾਅਦ 200 ਰੁਪਏ ਸਮਥਿੰਗ ਚਾਰਜ ਕਰਦਾ ਆ। ਜਿਵੇਂ ਗਰੋ ਬ੍ਰੋਕਰ ਇੱਕ ਡਿਸਕਾਊਂਟ ਬ੍ਰੋਕਰ ਆ, ਇਹ ਜਿਹੜਾ ਮੇਨਟੇਨੈਂਸ ਚਾਰਜਸ ਨਹੀਂ ਲੈਂਦਾ ਆ, ਫ੍ਰੀ ਆ ਇਹ।
ਅੱਛਾ, ਫ੍ਰੀ ਹੈ ਇਹ। ਹੂੰ ਹੂੰ ਹੂੰ
ਇਸ ਤਰ੍ਹਾਂ ਇਹ ਜਿੱਥੇ ਵੀ ਚੰਗਾ ਲੱਗੇ, ਕਿਉਂਕਿ ਜੇ ਆਪਾਂ ਲੰਬੇ ਟਾਈਮ ਹੀ ਰੱਖਣਾ ਹੈ, ਮਿਊਚੁਅਲ ਫੰਡ 'ਚ ਇਨਵੈਸਟ ਕਰਨਾ ਆ, ਤਾਂ ਜੇ ਡਿਸਕਾਊਂਟ ਬ੍ਰੋਕਰ 'ਚ ਹੀ ਅਕਾਊਂਟ ਖੁਲਵਾਇਆ ਜਾਵੇ ਤਾਂ ਠੀਕ ਰਹਿੰਦਾ ਆ।
ਹੂੰ ਹੂੰ। ਜ਼ਿਆਦਾ ਠੀਕ ਰਹਿੰਦਾ। ਅੱਛਾ, ਆਪਾਂ ਨੂੰ ਇਹ ਆ ਵੀ ਜੇ ਆਪਣੇ ਕੋਲੇ ਇਨਵੈਸਟ ਕਰਨ ਲਈ ਪੈਸਾ ਥੋੜ੍ਹਾ, ਤਾਂ ਫਿਰ ਆਪਾਂ ਨੂੰ ਮਿਊਚੁਅਲ ਫੰਡ ਦੇ ਵਿੱਚ ਹੀ ਤੁਹਾਡੇ ਅਕੋਰਡਿੰਗ ਕਿ ਜਾਣਾ ਚਾਹੀਦਾ, ਬਾਹਲੇ ਉਹ ਚੱਕਰਾਂ 'ਚ ਪੈਣ ਨਾਲੋਂ?
ਹਾਂਜੀ। ਹਾਂਜੀ, ਜਿਵੇਂ ਦੱਸਿਆ ਵੀ ਮਿਊਚੁਅਲ ਫੰਡ ਦੇ ਵਿੱਚ ਵੀ ਰਿਸਕ ਹੁੰਦਾ ਆ, ਵੀ ਫਿਰ ਵੀ ਜੇ ਪੈਸਾ ਥੋੜ੍ਹਾ ਵੀ ਆ ਤਾਂ ਉਹ ਵੀ ਇੱਕਦਮ ਨਹੀਂ ਲਗਾ ਦੇਣਾ, ਉਹਦੀ SIP ਹੀ ਸਟਾਰਟ ਕਰਨੀ ਚਾਹੀਦੀ ਹੈ, ਹੌਲੀ ਹੌਲੀ ਲਗਾਈ।
ਹੂੰ ਹੂੰ ਹੂੰ। ਹੌਲੀ ਹੌਲੀ ਕਰਕੇ। ਅੱਛਾ, SIP ਤੇ ਮਿਊਚੁਅਲ ਫੰਡ 'ਚ ਕੀ ਹੈਗਾ ਜੀ ਡਿਫਰੈਂਸ?
ਨਹੀਂ, ਮਿਊਚੁਅਲ ਫੰਡ ਤਾਂ ਇੱਕ ਹੋ ਗਿਆ ਨਾ ਵੀ ਐਸੈਟ ਹੋ ਗਿਆ ਵੀ ਜਿਹਦੇ 'ਚ ਆਪਾਂ ਪੈਸਾ ਲਾਉਣਾ।
ਅੱਛਾ, ਜੇ ਮੇਰੇ ਕੋਲੇ,
SIP ਦਾ ਮਤਲਬ ਸਿਰਫ ਇਹ ਆ ਕਿ ਆਪਾਂ ਹਰ ਮਹੀਨੇ ਉਹਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਪਾਈ ਜਾਣਾ ਮੰਨ ਲਓ।
ਓਕੇ, ਜੇ ਮੰਨ ਲਓ ਵੀ ਮੇਰੇ ਕੋਲੇ ਲੱਖ ਰੁਪਈਆ, ਤਾਂ ਮੈਂ ਲੱਖ ਰੁਪਈਆ ਇੱਕ ਵਾਰੀ ਵੀ ਮਿਊਚੁਅਲ ਫੰਡ 'ਚ ਇਨਵੈਸਟ ਕਰ ਸਕਦਾ।
ਹਾਂ, ਇੱਕ ਵਾਰ 'ਚ ਵੀ ਕਰ ਸਕਦੇ ਹਾਂ।
ਤੇ SIP ਇਹ ਆ ਵੀ ਮੈਂ ਹਰ ਮਹੀਨੇ ਉਹਦੇ 'ਚ 2000, 3000 ਜਾਂ 10-10 ਹਜ਼ਾਰ ਕਰਕੇ ਪੂਰਾ ਸਾਲ ਉਹ ਕਰੀ ਜਾਂਦਾ ਇਨਵੈਸਟ।
ਹਾਂ। ਹਾਂਜੀ, ਬਿਲਕੁਲ, ਹਾਂ, ਪੂਰਾ ਉਹਨੂੰ ਵੀ ਡਿਵਾਈਡ ਕਰ ਲਓ ਵੀ ਕਿੰਨਾ ਲੱਗਦਾ ਤੁਹਾਨੂੰ ਵੀ ਉਹ ਹਰੇਕ ਆਪਾਂ ਇੱਕ ਇਹ ਆ ਨਾ ਵੀ ਜਿੱਥੇ ਵੀ ਡੀਮੈਟ ਅਕਾਊਂਟ ਖੋਲ੍ਹਦੇ ਆਂਗੇ, ਉੱਥੇ ਆਪਾਂ ਨੂੰ ਇੱਕ ਰਿਲੇਸ਼ਨਸ਼ਿਪ ਮੈਨੇਜਰ ਮਿਲਦਾ ਆ, ਜਿਹਦੇ ਨਾਲ ਆਪਾਂ ਸਲਾਹ ਕਰ ਸਕਦੇ ਹਾਂ ਵੀ ਅਸੀਂ ਹੁਣ ਕਿਹੜੇ ਮਿਊਚੁਅਲ ਫੰਡ 'ਚ ਪੈਸਾ ਲਾਈਏ ਅਤੇ ਕਿੰਨਾ ਪੈਸਾ ਲਾਈਏ, ਠੀਕ ਹੈ ਨਾ?
ਅੱਛਾ। ਹਾਂ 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 ਹਾਂ। ਹੂੰ। ਹਾਂ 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 ਹਾਂ। ਹੂੰ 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 ਹੂੰ।
ਉਹ ਬਿਲਕੁਲ ਸਹੀ ਸਲਾਹ ਦਿੰਦੇ ਨੇ।
ਇੱਕ ਜੀ ਮਿਊਚੁਅਲ ਫੰਡ ਦੇ ਵਿੱਚ ਵੀ ਸਮਾਲ ਕੈਪ, ਮਿਡ ਕੈਪ ਤੇ ਲਾਰਜ ਕੈਪ ਦੀ ਆਪਸ਼ਨ ਹੁੰਦੀ ਹੈ, ਮੈਂ ਕਿਤੇ ਦੇਖੀ ਸੀ।
ਹਾਂਜੀ।
ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਕਿ ਉਹ ਕੀ ਆਪਾਂ ਨੂੰ ਉਹਦਾ ਕੋਈ ਖਿਆਲ ਰੱਖਣਾ ਚਾਹੀਦਾ ਕਿ ਉਹ ਆਪਣੇ ਪਹੁੰਚ ਤੋਂ ਬਾਹਰ ਆ ਚੀਜ਼ਾਂ?
ਉਹਨਾਂ ਦਾ ਵੀ ਅਲੱਗ-ਅਲੱਗ ਫਾਇਦਾ ਹੁੰਦਾ ਸਾਰਿਆਂ ਦਾ। ਜਿਵੇਂ ਸਮਾਲ ਕੈਪ ਸਮਾਲ ਕੈਪ ਫੰਡ ਹੁੰਦੇ ਆ ਜਿਹੜੇ, ਉਹਦੇ ਵਿੱਚ ਜਿਹੜੀਆਂ ਸਮਾਲ ਕੰਪਨੀਆਂ ਜਿਨ੍ਹਾਂ ਦਾ ਮਾਰਕੀਟ ਕੈਪ ਮੰਨ ਲਓ 2 ਤੋਂ 5 ਕਰੋੜ ਹੁੰਦਾ ਆ, ਉਹ ਕੰਪਨੀਆਂ ਹੁੰਦੀਆਂ ਹਨ।
ਅੱਛਾ।
ਉਹਨਾਂ 'ਤੇ ਮਿਡ ਕੈਪ ਹੋ ਜਾਂਦਾ, ਜਿਨ੍ਹਾਂ ਦਾ ਮਾਰਕੀਟ ਕੈਪ ਆ ਜਿਹੜਾ ਹੋਰ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਆ, ਮੰਨ ਲਓ 50 ਤੋਂ 100 ਕਰੋੜ ਤੱਕ ਆ।
ਹੂੰ ਹੂੰ ਹੂੰ
ਲਾਰਜ ਕੈਪ ਕੰਪਨੀਆਂ ਤਾਂ ਜਿਨ੍ਹਾਂ ਦਾ 1000 ਕਰੋੜ ਤੱਕ ਦਾ।
ਮਤਲਬ ਕਿ ਇਹ ਉਹ ਬਰੋਕਰ ਆ ਜਿਹਨੇ ਆਪਣਾ ਪੈਸਾ ਲਾਉਣਾ ਵੀ ਉਹ ਕਿਹੜੀਆਂ ਕੰਪਨੀਆਂ ਚ ਲਾ ਰਿਹਾ ਅੱਗੇ। ਸਮਾਲ ਵਾਲੇ ਦਾ ਮਤਲਬ ਜਿਹੜੀਆਂ ਛੋਟੀਆਂ ਕੰਪਨੀਆਂ ਨੇ ਉਹਨਾਂ ਨੂੰ ਸਮਾਲ ਕੈਪ ਕਹਿ ਦਿੰਦੇ ਆ, ਵਿੱਚ ਵਿਚਾਲੇ ਵਾਲੀਆਂ ਨੂੰ ਮਿਡ ਕੈਪ ਕਹਿ ਦਿੰਦੇ ਤੇ ਵੱਡੀਆਂ ਕੰਪਨੀਆਂ ਨੂੰ ਜਿਵੇਂ ਟਾਟੇ ਬਿਰਲੇ ਆ ਉਹ ਇਹ ਫਿਰ ਲਾਰਜ ਕੈਪ ਚ ਆਉਂਦੀ ਹੈ ਨਾ।
ਹਾਂਜੀ, ਵੱਡੀਆਂ ਕੰਪਨੀਆਂ ਬਿਲਕੁਲ, ਜਿਵੇਂ ਰਿਲਾਇੰਸ ਹੋਈ ਜਾਂ HDFC bank ਹੋ ਗਿਆ, ਇਹ ਲਾਰਜ ਕੈਪ ਕੰਪਨੀਆਂ ਨੇ।
ਅੱਛਾ। ਹੂੰ ਹੂੰ
ਨਹੀਂ, ਉਹਨਾਂ ਦੇ ਇਹ ਜਿਹੜੇ ਗਰੁੱਪ ਹੀ ਅਲੱਗ-ਅਲੱਗ ਬਣਾਏ ਹੋਏ ਆ।
ਅੱਛਾ ਅੱਛਾ।
ਓਕੇ, ਜਿਵੇਂ Axis small cap fund, Axis large cap fund, ਉਹਨਾਂ ਨੇ ਕੰਪਨੀਆਂ ਹੀ ਉਹਦੇ ਵਿੱਚ ਇੱਕ ਗਰੁੱਪ ਬਣਾਇਆ ਹੁੰਦਾ ਵਾ ਵੀ ਸਮਾਲ ਕੈਪ ਫੰਡ ਇਸ ਜੇ ਕਹਿੰਦਾ ਹੈਗਾ ਇਨਵੈਸਟਰ ਵੀ ਮੈਂ ਸਮਾਲ ਕੈਪ ਫੰਡ 'ਚ ਹੀ ਲਾਉਣੇ ਆ, ਤਾਂ ਉਹ ਜਿਹੜੇ ਸਮਾਲ ਕੈਪ ਫੰਡ 'ਚ ਹੀ ਲਾਉਣਗੇ ਸਾਰੇ ਪੈਸੇ।
ਅੱਛਾ ਅੱਛਾ। ਹੂੰ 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 ਹੂੰ
ਲਾਰਜ ਕੈਪ ਫੰਡ ਵਾਲੇ ਸਾਰੇ ਪੈਸੇ ਫਿਰ ਲਾਰਜ ਕੈਪ ਫੰਡ, ਲਾਰਜ ਕੰਪਨੀਆਂ ਦੇ ਵਿੱਚ ਹੀ ਲਾਉਣਗੇ।
ਇਹ ਸਰ ਇਹਦੇ 'ਚ ਇਹ ਵੀ ਹੈ ਵੀ ਜਿੰਨਾ ਲੰਬਾ ਟਾਈਮ ਆਪਾਂ ਰੱਖਾਂਗੇ ਪੈਸਾ, ਮਿਊਚੁਅਲ ਫੰਡ ਲਾ ਲਓ ਜਾਂ ਦੂਸਰਾ ਆਪਣੇ ਸ਼ੇਅਰ ਮਾਰਕੀਟ ਦੇ ਵਿੱਚ ਮੰਨ ਲਓ ਮੈਂ ਜਿੰਨਾ ਇਨਵੈਸਟ ਕੀਤਾ ਓਨਾ ਜ਼ਿਆਦਾ ਸਾਨੂੰ ਰਿਟਰਨ ਮਿਲਦਾ।
ਹਾਂਜੀ। ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਆ, ਕਿਉਂਕਿ ਹੁਣ ਜੇ ਪਿਛਲੇ ਸਮੇਂ 'ਚ ਦੇਖ ਗਏ ਕਿ ਜਿਹੜੇ 3 ਸਾਲਾਂ ਦੇ ਵਿੱਚ ਹੀ ਜਿਹੜਾ ਮਿਊਚੁਅਲ ਫੰਡ ਦੀ ਰਿਟਰਨ ਵੀ ਆ ਜਿਹੜੀ 18% ਤੱਕ ਗਈ ਆ।
ਹੂੰ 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 ਹੂੰ
ਜੇ ਇਹਦੀ ਲੰਬੇ ਸਮੇਂ ਦੀ ਐਵਰੇਜ ਲਾ ਲਈਏ
ਹੂੰ
5 ਸਾਲਾਂ ਦੀ ਜਾਂ 10 ਸਾਲਾਂ ਦੀ, ਫਿਰ ਇਹਦੀ ਐਵਰੇਜ 12-15% ਹੀ ਰਹਿੰਦੀ ਆ।
ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਵੀ ਜਦੋਂ ਆਪਾਂ ਨੂੰ ਇਹਦੇ ਵਿੱਚ 10-15% ਦਾ ਰਿਟਰਨ ਮਿਲੇ, ਇੱਕ ਵਾਰ ਰੀਡੀਮ ਕਰ ਲੈਣੇ ਚਾਹੀਦੇ ਆ ਆਪਣੀ ਜ਼ਰੂਰਤਾਂ ਦੇ ਅਕੋਰਡਿੰਗ।
ਹੂੰ ਹੂੰ
ਅਗਰ ਤੁਹਾਡੇ ਕੋਲ ਮੰਨ ਲਓ ਹੈ ਹੀ ਇਹ ਜਿਹੜਾ ਐਕਸਪੈਂਸ਼ਨ ਕੱਢੀ ਹੋਈ ਆ ਕਿ ਇਹ ਪੈਸਾ ਮੈਂ ਇਨਵੈਸਟ 'ਚ ਹੀ ਰੱਖਣਾ, ਫਿਰ ਰੱਖ ਵੀ ਸਕਦੇ ਹੋ ਇਹਦੇ ਵਿੱਚ।
ਹੂੰ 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 ਅੱਛਾ, ਇਹਦੇ ਵਿੱਚ ਮੰਨ ਲਓ ਜੀ ਕੋਈ ਬੰਦਾ ਨਵਾਂ ਜਾਂ ਕੋਈ ਹੋਰ ਇਹਦੇ ਵਿੱਚ ਜਾਣਾ ਚਾਹੁੰਦਾ ਸ਼ੇਅਰ ਮਾਰਕੀਟ ਦੇ ਵਿੱਚ, ਆਪਣੀ ਜਿਹੜੀ ਵਾਧੂ ਪੈਸਾ ਉਹ ਕਰਨਾ ਚਾਹੁੰਦਾ ਇਨਵੈਸਟ, ਤੇ ਇਹਦੇ ਵਿੱਚ ਰਿਸਕ ਤਾਂ ਹੈ, ਪਰ ਰਿਸਕ ਕਿੰਨਾ ਕੁ ਹੈ ਜੀ?
ਹਾਂਜੀ ਹਾਂਜੀ।
ਇਹ ਤਾਂ ਆਪਾਂ ਮੰਨਦੇ ਹਾਂ ਵੀ ਚਲੋ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਜਿਵੇਂ ਮੰਨ ਲਓ ਜਿੰਨਾ ਪੈਸਾ ਲਾਇਆ ਉਹ ਸਾਰਾ ਹੀ ਡੁੱਬ ਗਿਆ, ਇਹ ਹੋ ਸਕਦਾ ਹੈ?
ਨਹੀਂ, ਇਹ ਜੇ ਆਪਾਂ ਦੂਸਰੇ ਤਰੀਕੇ ਜਿਵੇਂ ETF ਆ, ਬੌਂਡ ਜਿਹੜਾ ਮਿਊਚੁਅਲ ਫੰਡ, ਇਹਦੇ ਵਿੱਚ ਤਾਂ ਇਹ ਕਦੇ ਵੀ ਨਹੀਂ ਹੁੰਦਾ ਵੀ ਸਾਰਾ ਪੈਸਾ ਡੁੱਬ ਜੂਗਾ।
ਮਿਊਚੁਅਲ ਫੰਡ ਮਤਲਬ ਸੇਫ ਆ, ਆਪਾਂ ਲਾ ਸਕਦੇ ਹਾਂ।
ਹਾਂਜੀ, ਸੇਫ ਆ, ਹਾਂਜੀ।
ਅੱਛਾ।
ਅਤੇ ਬਸ ਜੇ ਆਪਾਂ ਡਾਇਰੈਕਟ ਕਿਸੇ ਕੰਪਨੀ ਦਾ ਸਟੋਕ ਬਾਏ ਕਰਦੇ ਆਂਗੇ, ਓਕੇ, ਲਾਰਜ ਕੈਪ ਦੇ ਵਿੱਚ ਵੀ ਚਾਂਸ ਬਹੁਤ ਘੱਟ ਹੁੰਦੇ ਹੈਗੇ ਕਿ ਪੈਸਾ ਲੋਸ ਹੋਵੇ।
ਹੂੰ ਹੂੰ ਜਿਨ੍ਹਾਂ 'ਚ ਵੱਡੀਆਂ ਵੱਡੀਆਂ ਕੰਪਨੀਆਂ ਆ ਜਾਂਦੀਆਂ।
ਹਾਂ, ਹਾਂਜੀ।
ਹੂੰ ਹੂੰ
ਪਰ ਜਿਵੇਂ ਕੋਈ ਸਮਾਲ ਕੈਪ ਕੰਪਨੀ ਹੈਗੀ, ਕੋਈ ਕੰਪਨੀ ਆ ਜਿਹੜੀ ਬਿਲਕੁਲ ਘਾਟਾ ਪੈਂਦਾ ਪੈਂਦਾ ਕੰਪਨੀ ਬੰਦ ਵੀ ਹੋ ਸਕਦੀ ਹੈ।
ਹੂੰ
ਜਿਵੇਂ ਹੁਣ ਵੋਡਾਫੋਨ ਆਈਡੀਆ ਦਾ ਇਸ਼ੂ ਚੱਲ ਰਿਹਾ ਹੈਗਾ, ਇਹਦਾ ਡੈਟ ਦਿਨ ਬ ਦਿਨ ਵੱਧ ਹੀ ਰਿਹਾ ਹੈਗਾ।
ਅੱਛਾ ਅੱਛਾ ਅੱਛਾ। ਹਾਂ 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 ਹਾਂ। ਹੂੰ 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 ਹੂੰ
ਇਹ ਵੀ ਕਿਸੇ ਦਿਨ ਟੋਪ 'ਤੇ ਹੁੰਦੀ ਸੀਗੀ ਕੰਪਨੀ, ਅਤੇ ਉਹ ਹੁਣ ਇਹ ਜਿਹੜੀ ਇਹ ਘਾਟੇ 'ਚ ਹੀ ਚੱਲ ਰਹੀ ਆ ਬਹੁਤ ਚਿਰ ਦੀ।
ਹੂੰ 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 ਹੂੰ
ਜਿਵੇਂ ਯੈਸ ਬੈਂਕ ਦੀ ਐਗਜ਼ਾਮਪਲ ਆਪਣੇ ਕੋਲ ਆ ਗਈ।
ਹੂੰ ਹੂੰ ਹੂੰ
ਕਿਸੇ ਸਮੇਂ ਇਹ ਵੀ ਆ ਜਿਹੜੀ ਟੌਪ ਦਾ ਬੈਂਕ ਹੁੰਦਾ ਸੀਗਾ, 300 ਦੇ ਕਰੀਬ ਇਹਦਾ ਸ਼ੇਅਰ ਪ੍ਰਾਈਸ ਹੁੰਦਾ ਸੀਗਾ।
ਹੂੰ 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 ਹੂੰ
ਤਾਂ ਇਹਦਾ ਇੱਕ ਵਾਰ ਫਰੋਡ ਦਾ ਇਸ਼ੂ ਬਣਿਆ, ਪਤਾ ਹੀ ਹੋਣਾ ਤੁਹਾਨੂੰ, ਅਤੇ ਉਹਦੇ ਕਰਕੇ ਇਹਦਾ ਜਿਹੜਾ ਸ਼ੇਅਰ ਪ੍ਰਾਈਸ ਹੈ ਜਿਹੜਾ 10 ਰੁਪਈਆਂ ਤੱਕ ਵੀ ਆ ਗਿਆ ਸੀਗਾ।
ਮਤਲਬ ਵੀ ਜੇ ਆਪਾਂ ਉਹੀ ਗੱਲ ਆ ਵੀ ਜੇ ਕਿਸੇ ਇੱਕ ਕੰਪਨੀ 'ਚ ਲਾਉਣੇ ਆ ਤਾਂ ਉਹ 'ਚ ਰਿਸਕ ਜ਼ਿਆਦਾ ਆ, ਕਿਉਂ ਮਿਊਚੁਅਲ ਫੰਡ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਉਹਦੇ ਵਿੱਚ ਪੈਸਾ ਲਾਇਆ ਹੁੰਦਾ ਉਹਨਾਂ ਨੇ ਬ੍ਰੋਕਰ।
ਹਾਂਜੀ, ਹਾਂ, ਜੇ ਖੁਦ ਵੀ ਆਪਾਂ ਸਟੋਕਸ ਵਿੱਚ ਇਨਵੈਸਟ ਕਰਨੇ ਆ ਤਾਂ ਹਮੇਸ਼ਾ ਸਾਰਾ ਪੈਸਾ ਇੱਕ ਕੰਪਨੀ 'ਚ ਨਹੀਂ ਲਾਉਣਾ ਚਾਹੀਦਾ, ਵੀ ਉਹਨੂੰ ਵੀ ਡਾਇਵਰਸੀਫਾਈ ਕਰਕੇ ਅੱਡ ਅੱਡ ਕੰਪਨੀਆਂ ਦੇ ਵਿੱਚ ਲਾਓ।
ਅੱਛਾ, ਅੱਡ ਅੱਡ ਕੰਪਨੀਆਂ 'ਚ ਲਾਓ। ਹੂੰ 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 ਹੂੰ
ਸੈਕਟਰ ਵੀ ਡਾਇਵਰਸੀਫਾਈ ਕਰ ਲੈਣੇ ਚਾਹੀਦੇ ਆ, ਜਿਵੇਂ ਬੈਂਕਿੰਗ ਸੈਕਟਰ ਹੋ ਗਿਆ, ਇਹਦੇ ਵਿੱਚ ਵੀ ਦੋ ਤਿੰਨ ਵਧੀਆ ਬੈਂਕ ਚੁਣੋ।
ਅੱਛਾ।
ਇਸ ਤੋਂ ਇਲਾਵਾ ਜਿਹੜਾ ਮੰਨ ਲਓ ਕੰਸਟਰਕਸ਼ਨ ਦੀਆਂ ਕੰਪਨੀਆਂ ਹੋ ਗਈਆਂ, ਓਕੇ, ਰੀਅਲ ਐਸਟੇਟ ਦੀਆਂ ਕੰਪਨੀਆਂ ਹੋ ਗਈਆਂ, ਉਹ ਲੈ ਲਓ।
ਹੂੰ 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 ਹੂੰ
ਜਿਹੜੀਆਂ ਕੰਜ਼ਿਊਮਰ ਪ੍ਰੋਡਕਟ ਹੋ ਗਏ ਵਾਲੀਆਂ ਕੰਪਨੀਆਂ ਹੋ ਗਈਆਂ, ਉਹ ਕੰਪਨੀਆਂ ਲੈ ਸਕਦੇ ਹਾਂ।
ਹੂੰ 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 ਹੂੰ
ਓਕੇ, ਪੋਰਟ ਵਾਲੀਆਂ ਕੰਪਨੀਆਂ ਹੋ ਗਈਆਂ, ਵੀ ਇਸ ਤਰ੍ਹਾਂ ਵੀ ਅਲੱਗ ਅਲੱਗ ਸੈਕਟਰ ਹੁੰਦੇ ਆ ਆਪਾਂ।
ਠੀਕ ਹੈ। ਵੀ ਥੋੜ੍ਹਾ ਥੋੜ੍ਹਾ ਪੈਸਾ ਸਾਰੀਆਂ ਕੰਪਨੀਆਂ 'ਚ ਲਾ ਦਿਓ, ਵੀ ਵੀ ਜੇ ਇੱਕ ਥੱਲੇ ਜਾਂਦੀ ਆ ਤਾਂ ਬਾਕੀ ਤਾਂ ਤਾਂ ਜਾਣਗੇ, ਉਹਦੇ 'ਚ ਆਪਣਾ ਰਿਸਕ ਜਿਹੜਾ ਉਹ ਕਵਰ ਹੋ ਜਾਂਦਾ।
ਹਾਂ, ਸਾਰੀਆਂ ਦੇ ਵਧੀਆ ਵਧੀਆ ਸਟਾਕ ਆ ਜਿਹੜੇ ਚੂਜ਼ ਕਰ ਸਕਦੇ ਹਾਂ। ਰਿਸਕ ਕਵਰ ਹੋ ਜਾਂਦਾ ਉਹਦੇ ਵਿੱਚ।
ਹੂੰ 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 ਬਾਈ ਜੀ, ਕੋਈ ਹੋਰ ਜਿਹੜੇ ਨਵੇਂ ਲੋਕ ਜਿਹੜੇ ਇਸ ਪਾਸੇ ਜਾਣਾ ਚਾਹੁੰਦੇ ਆ, ਸ਼ੇਅਰ ਮਾਰਕੀਟ ਦੇ ਵਿੱਚ ਕੁਛ ਇਨਵੈਸਟ ਕਰਨਾ ਚਾਹੁੰਦੇ ਆ, ਉਹਨਾਂ ਲਈ ਤੁਸੀਂ ਕੁਛ ਕਹਿਣਾ ਚਾਹੋ?
ਹਾਂਜੀ, ਜਿਵੇਂ ਆਪਾਂ ਡਿਸਕਸ ਕੀਤਾ ਹੀ ਆ ਕਿ ਇਹਦੇ ਵਿੱਚ ਰਿਸਕ ਵੀ ਹੁੰਦਾ, ਪ੍ਰੋਫਿਟ ਵੀ ਹੁੰਦਾ ਆ। ਬਹੁਤੇ ਲੋਕ ਸੋਚਦੇ ਆ ਕਿ ਅਸੀਂ ਸਟੋਕ ਮਾਰਕੀਟ 'ਚ ਪੈਸਾ ਲਾਵਾਂਗੇ, ਰਾਤੋਂ ਰਾਤ ਅਮੀਰ ਹੋ ਜਾਂਗੇ।
ਹੂੰ ਹੂੰ
ਰਾਤੋਂ ਰਾਤ ਅਮੀਰ ਤਾਂ ਜਾਂ ਤਾਂ ਲੋਟਰੀ ਕਰ ਸਕਦੀ ਆ ਅਤੇ ਜਾਂ ਜੂਆ ਕਰ ਸਕਦਾ, ਪਰ ਸ਼ੇਅਰ ਮਾਰਕੀਟ ਇੱਕ ਬਿਜ਼ਨਸ ਆ।
ਹੂੰ ਹੂੰ ਜੀ। ਅੱਛਾ।
ਹਰੇਕ ਕੰਪਨੀ ਦਾ ਬਿਜ਼ਨਸ ਹੁੰਦਾ ਆ, ਉਹਨੇ ਹੌਲੀ ਹੌਲੀ ਗਰੋ ਕਰਨਾ ਆ।
ਹੂੰ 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 ਹੂੰ
ਤਾਂ ਵੀ ਕਦੇ ਵੀ ਇਹ ਸੁਪਨਾ ਪਾਲ ਕੇ ਨਾ ਆਓ ਕਿ ਅਸੀਂ ਰਾਤੋਂ ਰਾਤ ਅਮੀਰ ਹੋ ਜਾਂਗੇ।
ਹੂੰ ਹੂੰ
ਇਹੋ ਜਿਹੇ ਲੋਕ ਆ ਜਿਹੜੇ ਉਹ ਜਿਵੇਂ ਆਪਾਂ ਗੱਲ ਕਰਕੇ ਆਪਸ਼ਨ ਜਾਂ ਫਿਊਚਰ ਟ੍ਰੇਡਿੰਗ 'ਚ ਵੜ ਜਾਂਦੇ ਹੈਗੇ ਬਿਨਾਂ ਨੌਲੇਜ ਤੋਂ, ਤਾਂ ਉਹਦੇ ਵਿੱਚ ਪੈਸਾ ਦੇ ਕੇ ਹੀ ਜਾਂਦੇ ਆ, ਉਹ ਕਦੇ ਲੈ ਕੇ ਨਹੀਂ ਜਾਂਦੇ।
ਪੈਸਾ ਦੇ ਕੇ ਹੀ ਜਾਂਦੇ ਆ। ਹੂੰ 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 ਹੂੰ
ਤਾਂ ਇਹ ਗੇਮ ਆਫ ਪੇਸ਼ੈਂਸ ਹੈਗੀ। ਜਦੋਂ ਵੀ ਸਟੋਕ ਮਾਰਕੀਟ ਦਾ ਪਤਾ ਲੱਗਦਾ ਆ, ਤੁਸੀਂ ਜਿਹੜੀ ਵੀ ਕੰਪਨੀ 'ਚ ਡੀਮੈਟ ਅਕਾਊਂਟ ਖੋਲ੍ਹਦੇ ਹੋ, ਆਪਣੇ ਰਿਲੇਸ਼ਨਸ਼ਿਪ ਮੈਨੇਜਰ ਨਾਲ ਚੰਗੀ ਤਰ੍ਹਾਂ ਗੱਲ ਕਰੋ ਵੀ ਅਸੀਂ ਕਦੋਂ ਇਨਵੈਸਟ ਕਰਨਾ ਸ਼ੁਰੂ ਕਰੀਏ, ਕਿਹੜੇ ਤਰੀਕੇ ਨਾਲ ਕਰੀਏ, ਵੀ ਸਿਪ ਕਰੀਏ ਜਾਂ ਲੰਪ ਸਮ ਲਾ ਦਈਏ, ਕਦੋਂ ਮੌਕਾ ਆਉਣਾ ਆ।
ਹੂੰ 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 ਹੂੰ
ਓਕੇ, ਜੇ ਮਿਊਚੁਅਲ ਫੰਡ ਵੀ ਸਿਲੈਕਟ ਕਰਨਾ ਆ ਤਾਂ ਉਹਦੇ ਬਾਰੇ ਵੀ ਡਿਸਕਸ ਕਰਨੀ ਚਾਹੀਦੀ ਆ ਪਹਿਲਾਂ ਕਿ ਅਸੀਂ ਪਹਿਲਾਂ ਮਿਡ ਕੈਪ ਦਾ ਕਰੀਏ ਜਾਂ ਲਾਰਜ ਕੈਪ ਦਾ ਕਰੀਏ।
ਜੀ।
ਅਤੇ ਇਸ ਤਰ੍ਹਾਂ ETF ਸਾਰਿਆਂ ਨਾਲੋਂ ਸੇਫ ਆ, ਜਿਹੜਾ ਆਪਾਂ ਪਹਿਲਾਂ ਕਿਹਾ ਸੀਗਾ, ਕਿਉਂਕਿ ਉਹ ETF ਲੈਣਾ ਮਤਲਬ ਕਿ ਨਿਫਟੀ 50 ਦੇ 50 ਸਟੋਕਸ ਦੇ ਵਿੱਚ ਇਨਵੈਸਟ ਕਰਨਾ।
ਹੂੰ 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 ਅੱਛਾ।
ਹਾਂਜੀ, ਤਾਂ ਇਸ ਤਰ੍ਹਾਂ ਵੀ ਆਪਾਂ ਇੱਕਦਮ ਅਮੀਰ ਹੋਣ ਦੀ ਨਹੀਂ ਸੋਚਣੀ ਇਹਦੇ ਵਿੱਚ, ਇਹ ਬਸ ਸਾਈਡ ਇਨਕਮ ਆ, ਜਿਵੇਂ ਆਪਣੀ ਕਿਸੇ ਵੀ ਕਿਰਾਏ ਵਾਲੀ ਪ੍ਰੋਪਰਟੀ 'ਚ ਆਉਂਦੀ ਹੈਗੀ, ਇਹਦੇ ਵਿੱਚੋਂ ਵੀ ਆਈ ਜਾਣੀ।
ਹੂੰ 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 ਜੀ। ਹੂੰ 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 ਬਾਈ ਜੀ, ਤੁਸੀਂ ਆ ਕੇ ਸਮਾਂ ਕੱਢਿਆ, ਬੜੀ ਵਡਮੁੱਲੀ ਜਾਣਕਾਰੀ ਤੁਸੀਂ ਸਾਡੇ ਸਰੋਤਿਆਂ ਨੂੰ ਦਿੱਤੀ ਹੈ, ਤੁਹਾਡਾ ਬਹੁਤ ਧੰਨਵਾਦ।
ਧੰਨਵਾਦ ਜੀ।
ਤਾਂ ਇਹ ਸਨ ਜਗਵਿੰਦਰ ਸਿੰਘ ਬਰਾੜ ਜੀ, ਜਿਹੜੇ ਕਾਫੀ ਟਾਈਮ ਤੋਂ ਸਟਾਕ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਆ। ਤੁਹਾਡੇ ਜ਼ਿਹਨ ਦੇ ਵਿੱਚ ਕੋਈ ਇਸ ਚੀਜ਼ ਨੂੰ, ਇਸ ਕਨਸੈਪਟ ਨੂੰ ਲੈ ਕੇ ਸਵਾਲ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਪ੍ਰੋਗਰਾਮ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।